ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਲੈ ਕੇ ਆਏ ਵਲਾਂ ਵਾਲੀ ਪੱਗ, ਜਿਹਦੀ ਲੈਂਥ ਹੈ 5.5 ਮੀਟਰ ਦਾ ਕੱਪੜਾ ਜਿਹੜਾ ਆਪਾਂ ਫੁੱਲ ਵੈਲ ਵਰਤਿਆ ਤੇ ਜਿਹੜਾ ਆਪਾਂ ਥੱਲੇ ਕੇਸ ਕੀ ਹੋਈ ਆ ਉਹ ਆਪਣੀ ਜਿਹੜੀ ਅੱਧੇ ਮੀਟਰ ਦੀ ਆ। ਤੇ ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਆਪਾਂ ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਪਹਿਲਾ ਲੜ ਵਿੱਚ ਜਿਹੜੇ ਵਲ ਨੇਗੇ ਉਹ ਆਪਾਂ ਪਾ ਕੇ ਜਿਹੜਾ ਲੜ ਆ ਉਹ ਆਪਾਂ ਲਗਾ ਦੇਣਾ ਹੈ। ਤੇ ਲੜ ਲਗਾ ਕੇ ਜਿਹੜਾ ਆਪਾਂ ਬੈਕ ਤੋਂ ਪਿੰਚ ਕਰ ਲਵਾਂਗੇ ਤੇ ਅਗਲਾ ਲੜ ਉਸੇ ਤਰੀਕੇ ਨਾਲ ਹੀ ਆਪਾਂ ਜਿਹੜਾ ਲਗਾ ਦੇਵਾਂਗੇ। ਤੇ ਉੱਪਰੋਂ ਜਿਹੜਾ ਆਪਾਂ ਪੱਲਾ ਉਹਨੂੰ ਆਪਾਂ ਖਿੱਚ ਲਵਾਂਗੇ, ਖਿੱਚ ਕੇ ਪਿੱਛੇ ਤੱਕ ਜਿਹੜਾ ਆਪਾਂ ਉੱਪਰਲੀ ਸਫਾਈ ਕਰ ਦੇਵਾਂਗੇ ਤੇ ਫਿਰ ਕੱਲਾ ਕੱਲਾ ਥੱਲੇ ਪੱਲਾ ਚੱਕ ਕੇ ਉਹਦੇ ਵਿੱਚ ਜਿਹੜੇ ਵਲ ਨੇਗੇ ਉਹ ਆਪਾਂ ਪਾਵਾਂਗੇ। ਵਲ ਪਾ ਕੇ ਜਿਹੜਾ ਆਪਾਂ ਉੱਪਰੋਂ ਫੋਲਡ ਕਰ ਲਵਾਂਗੇ ਹਲਕਾ ਜਿਹਾ ਤੇ ਆਪਾਂ ਜਿਹੜੇ ਵਲਾਂ ਨੂੰ ਬਾਅਦ ਵਿੱਚ ਹੁਣ ਸੰਘਣੇ ਕਰ ਦੇਵਾਂਗੇ। ਅਗਲਾ ਲੜ ਵੀ ਉਸੇ ਤਰੀਕੇ ਨਾਲ ਹੀ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਉੱਪਰੋਂ ਜਿਹੜਾ ਆਪਾਂ ਪਿੱਛੇ ਤੱਕ ਆਪਾਂ ਸਫਾਈ ਕਰ ਲਵਾਂਗੇ ਹੱਥ ਨਾਲ ਤੇ ਪੱਲੇ ਨੂੰ ਪੂਰੀ ਚੰਗੀ ਤਰੀਕੇ ਨਾਲ ਖੋਲ੍ਹ ਕੇ ਵਲ ਨੇਗੇ ਜਿਹੜੇ ਆਪਾਂ ਉਹ ਪਾ ਲਵਾਂਗੇ। ਤੇ ਕਈ ਵੀ ਜਿਹੜੇ ਪੱਗ ਬੰਨ੍ਹਣ ਸਮੇਂ ਕੀ ਕਰਦੇ ਆ ਕਿ ਜਿਹੜੇ ਬੈਕ ਤੋਂ ਪਿੰਚ ਨਹੀਂ ਕਰਦੇ, ਤਾਂ ਬੈਕ ਤੋਂ ਪਿੰਚ ਜੇ ਆਪਾਂ ਨਹੀਂ ਕਰਦੇ ਤਾਂ ਉਹਦੇ ਨਾਲ ਹੁੰਦਾ ਕੀ ਹੈ ਕਿ ਜਿਹੜਾ ਆਪਾਂ ਲੜ ਲਗਾਉਣ ਲੱਗਦੇ ਹਾਂ ਤਾਂ ਜਿਹੜਾ ਆਪਣਾ ਲੜ ਆ ਜਾਂ ਤਾਂ ਉਹਦੇ 'ਚ ਵਲ ਪੈ ਜਾਂਦੇ ਹਨ ਤਾਂ ਜਾਂ ਉਹ ਜਿਹੜਾ ਢਿੱਲਾ ਰਹਿ ਜਾਂਦਾ ਹੈ। ਤੇ ਇਸੇ ਤਰੀਕੇ ਤੇ ਜਿਹੜਾ ਆ ਤੁਹਾਨੂੰ ਜਿਹੜਾ ਬੈਕ ਤੋਂ ਪਿੰਚ ਉਹ ਹਰ ਇੱਕ ਲੜ 'ਚ ਜ਼ਰੂਰੀ ਹੈ ਕਰਨਾ। ਤੇ ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਸਾਡੇ YouTube channel subscribe ਕਰ ਦੇਣ ਅਤੇ ਸਾਡੇ Facebook page ਨੂੰ ਵੀ ਫੋਲੋ ਜ਼ਰੂਰ ਕਰ ਦੇਣ। ਜਿਹੜੇ ਜਿਹੜੇ ਵੀਰਾਂ ਸਾਡੇ YouTube channel subscribe ਅਤੇ Facebook page follow ਕੀਤਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਸੇ ਤਰੀਕੇ ਨਾਲ ਹੀ ਲੜ ਆ ਜਿਹੜਾ ਆਪਾਂ ਵਲ ਬਣਾ ਕੇ ਆਪਾਂ ਜਿਹੜਾ ਸੰਘਣੇ ਕਰ ਦੇਵਾਂਗੇ। ਤੇ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ ਉਹ ਆਪਾਂ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਤੇ ਉੱਪਰੋਂ ਜਿਹੜਾ ਪਿੱਛੇ ਤੱਕ ਹੱਥ ਫੇਰ ਲਵਾਂਗੇ ਤੇ ਲੜ ਨੂੰ ਆਪਾਂ ਸਾਫ਼ ਕਰਕੇ ਵਾਧੂ ਕੱਪੜਾ ਜਿਹੜਾ ਆਪਾਂ ਅੰਦਰ ਕਰ ਲਵਾਂਗੇ ਤੇ ਇਹਨੂੰ ਆਪਾਂ ਹਾਫ ਤੋਂ ਜਿਹੜਾ ਪਿੰਚ ਕਰ ਲਵਾਂਗੇ। ਜਿਹੜਾ ਆਪਾਂ ਅਖੀਰਲਾ ਲੜ ਇਹਨੂੰ ਆਪਾਂ ਸਾਫ਼ ਲਗਾਵਾਂਗੇ। ਤੁਸੀਂ ਜਿਹੜਾ ਇਹਨੂੰ ਵਲਾਂ ਵਾਲਾ ਵੀ ਲਗਾ ਸਕਦੇ ਹੋ, ਜਿਵੇਂ ਤੁਹਾਨੂੰ ਜਿਹੜਾ ਠੀਕ ਲੱਗਦਾ ਹੈ। ਤੇ ਪੂਰੀ ਚੰਗੀ ਤਰੀਕੇ ਨਾਲ ਆਪਾਂ ਹਾਫ ਤੋਂ ਪਿੰਚ ਕਰਕੇ ਜਿਹੜਾ ਲੜ ਆ ਉੱਪਰੋਂ ਵੀ ਆਪਾਂ ਫੋਲਡ ਕਰਾਂਗੇ। ਤੁਸੀਂ ਜਿਹੜੀ ਜਿਹੜੀ ਮਰਜ਼ੀ ਪੱਗ ਬੰਨ੍ਹਣੀ ਆ, ਤੁਸੀਂ ਜਿਹੜਾ ਉੱਪਰੋਂ ਫੋਲਡ ਆ ਉਹ ਜ਼ਰੂਰ ਕਰਨਾ, ਉਹਦੇ ਨਾਲ ਜਿਹੜੀ ਤੁਹਾਡੀ ਸ਼ੇਪ ਆ ਉਹ ਬਣਦੀ ਹੈ। ਹਰ ਇੱਕ ਲੜ ਜਿਹੜੇ ਤੁਸੀਂ ਉੱਪਰੋਂ ਫੋਲਡ ਕਰਨਾ ਹੁੰਦਾ ਹੈ। ਅਤੇ ਜਿਹੜਾ ਆਪਾਂ ਲੜ ਲਗਾਵਾਂਗੇ, ਅਤੇ ਪਹਿਲਾਂ ਆਪਾਂ ਜਿਹੜਾ ਆਪਣੇ ਵਲ ਨੇਗੇ ਉਹ ਆਪਾਂ ਵਧਾਵਾਂਗੇ ਅਤੇ ਢਿੱਲੇ ਵਲਾਂ ਨੂੰ ਜਿਹੜੇ ਆਪਾਂ ਟਾਈਟ ਕਰਾਂਗੇ, ਆਪਾਂ ਪੱਗ ਪਿੰਨ ਦੀ ਵਰਤੋਂ ਕਰਾਂਗੇ। ਤੁਸੀਂ ਜਿਹੜਾ ਬਾਜ ਵੀ ਵਰਤ ਸਕਦੇ ਹੋ ਅਤੇ ਪੱਗ ਪਿੰਨ ਵੀ ਵਰਤ ਸਕਦੇ ਹੋ। ਅਤੇ ਜਿਹੜੇ ਆਪਣੇ ਉੱਪਰਲੇ ਪੇਚ ਨੇ ਉਹਨਾਂ ਦਾ ਤੁਸੀਂ ਫਾਸਲਾ ਉਹ ਇੱਕਸਾਰ ਰੱਖਣਾ ਹੈ, ਅਤੇ ਤੁਸੀਂ ਜਿਹੜਾ ਉਹਦੇ ਫਾਸਲਾ ਅਤੇ ਸਫਾਈ ਆ ਉਹ ਤੁਸੀਂ ਨਾਲ ਦੀ ਨਾਲ ਵੀ ਕਰ ਸਕਦੇ ਹੋ ਅਤੇ ਬਾਅਦ ਵਿੱਚ ਵੀ। ਜੇ ਤੁਹਾਨੂੰ ਸਫਾਈ ਕਰਨ 'ਤੇ ਜਾਂ ਸਿਰ ਢੱਕਣ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਡਬਲ ਸ਼ੀਸ਼ਾ ਵੀ ਵਰਤ ਸਕਦੇ ਹੋ। ਪੂਰੀ ਚੰਗੀ ਤਰੀਕੇ ਨਾਲ ਜਿਹੜੇ ਆਪਾਂ ਵਲ ਨੇਗੇ ਉਹ ਪਿੱਛੇ ਤੱਕ ਜਿਹੜੇ ਆਪਾਂ ਪਾ ਦੇਵਾਂਗੇ। ਤੁਸੀਂ ਪਿੱਛੋਂ ਵੀ ਧਿਆਨ ਰੱਖਣਾ ਕਿ ਤੁਹਾਡਾ ਬੈਕ ਤੋਂ ਪਿੰਚ ਕਰਦੇ ਸਮੇਂ ਜਿਹੜਾ ਲੜ ਆ ਉਹ ਢਿੱਲਾ ਨਾ ਰਹਿ ਜਾਵੇ। ਅਤੇ ਇਕੱਲੇ ਇਕੱਲੇ ਲੜ 'ਚ ਜਿਹੜਾ ਆਪਾਂ ਪੱਗ ਪੈਣਾ ਉਹ ਫੇਰਾਂਗੇ। ਅਤੇ ਜਿਹੜਾ ਹੁਣ ਆਪਾਂ ਲੜ ਲਗਾਵਾਂਗੇ, ਆਪਾਂ ਜਿਹੜਾ ਪੱਗ ਪੈਣਾ ਉਹ ਨੱਕ ਦੀ ਸੀਧ 'ਚ ਬਿਲਕੁਲ ਲਗਾਵਾਂਗੇ। ਅਤੇ ਜਿਹੜਾ ਨਾ ਆਪਾਂ ਕੱਪੜਾ ਹੈ ਉੱਪਰਲਾ ਉਹਨੂੰ ਆਪਾਂ ਥੱਲੇ ਨੂੰ ਖਿੱਚਾਂਗੇ ਤਾਂ ਜਿਹੜਾ ਆਪਾਂ ਵਾਧੂ ਕੱਪੜਾ ਉਹ ਕਲਗੀ ਲੜ ਵਿੱਚ ਹੀ ਲੁੱਕ ਜਾਵੇ। ਅਤੇ ਆਪਾਂ ਜਿਹੜਾ ਦੋ ਪਾਸੇ ਹੋਣਗੇ, ਸੱਜਾ ਪਾਸਾ ਹਾਫ ਫੋਲਡ ਅਤੇ ਖੱਬਾ ਪਾਸਾ ਹਾਫ ਫੋਲਡ ਕਰਕੇ ਜਿਹੜਾ ਆਪਾਂ ਲੜ ਉਹਨੂੰ ਆਪਾਂ ਲਗਾ ਦੇਵਾਂਗੇ। ਅਤੇ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਸਾਫ਼ ਕਰਕੇ ਜਿਹੜਾ ਆਪਾਂ ਲੜ ਆ ਉਹ ਲਗਾਵਾਂਗੇ। ਤੁਸੀਂ ਜਿਹੜਾ ਲੜ ਹੈ ਵਲਾਂ ਵਾਲਾ ਵੀ ਲਗਾ ਸਕਦੇ ਹੋ। ਅਤੇ ਪੱਗ ਪਿੰਨ ਦੇ ਥੱਲੇ ਲਿਆ ਕੇ ਜਿਹੜਾ ਆਪਾਂ ਇਹਨੂੰ ਸੱਜੇ ਪਾਸੇ ਵੱਲ ਨੂੰ ਮੋੜ ਦੇਵਾਂਗੇ। ਅਤੇ ਸੱਜੇ ਪਾਸੇ ਵੱਲ ਨੂੰ ਮੋੜਨ ਤੋਂ ਬਾਅਦ ਜਿਹੜਾ ਆਪਾਂ ਲੜ ਉਹਨੂੰ ਲਗਾ ਦੇਵਾਂਗੇ। ਅਤੇ ਜਿਹੜੀ ਆਪਾਂ ਪੱਗ ਦੀ ਸੈਟਿੰਗ ਆ ਉਹ ਕਰਾਂਗੇ। ਅਤੇ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹਨੂੰ ਪੂਰੀ ਚੰਗੀ ਤਰੀਕੇ ਜਿਹੜਾ ਆਪਾਂ ਖੋਲ੍ਹ ਲਵਾਂਗੇ। ਖੋਲ੍ਹਣ ਤੋਂ ਬਾਅਦ ਜਿਹੜਾ ਆਪਾਂ ਚਾਰੇ ਪਾਸੇ ਢੱਕ ਲਵਾਂਗੇ। ਅਤੇ ਢੱਕਣ ਤੋਂ ਬਾਅਦ ਜਿੱਥੇ ਕਿਤੇ ਜਿਹੜਾ ਆਪਣਾ ਸਿਰ ਆ ਉਹ ਨੰਗਾ ਰਹਿ ਜਾਂਦਾ ਹੈ, ਉਹਨੂੰ ਆਪਾਂ ਜਿਹੜਾ ਡਬਲ ਸ਼ੀਸ਼ੇ ਨਾਲ ਦੇਖ ਕੇ ਆਪਾਂ ਢੱਕ ਲਵਾਂਗੇ। ਅਤੇ ਜਿਹੜਾ ਆਪਾਂ ਬੈਕ ਲੜ ਲਗਾਉਣਾ ਹੈ ਉਹ ਜਿਵੇਂ ਆਪਾਂ ਕਲਗੀ ਲੜ ਲਗਾਇਆ ਸੀ, ਅੱਧਾ ਪਾਸਾ ਹਾਫ ਫੋਲਡ ਸੱਜਿਓਂ ਅਤੇ ਅੱਧਾ ਪਾਸਾ ਹਾਫ ਫੋਲਡ ਖੱਬਿਓ ਕਰਕੇ ਜਿਹੜਾ ਲੜਾ ਲਗਾ ਦੇਵਾਂਗੇ। ਅਤੇ ਜੇ ਵੀਡੀਓ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਅਗਲੀ ਪੱਗ ਦੀ ਵੀਡੀਓ ਅਤੇ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।